ਉਹ ਵਾਰੀ ਵਰਸੀ ਖੱਟਣ ਗਿਆ ਸੀ ਘੱਟਿਆਂ ਦਾ ਖੱਟ ਕੇ ਲਿਆਂਦਾ ਸਾਡਾ ਹਰਮੀਤ ਬਾਈ ਵਾਹ ਜੀ ਵਾਹ ਜਿੰਨੇ ਤਰਨਤਾਰਨ ਦੀ ਚੋਣ ਜਿੱਤ ਕੇ ਆਮ ਪਾਰਟੀ ਝੋਲੀ ਪਾਈ ਤੇ ਹੁਣ ਸਾਡੀ ਗਰੰਟੀ ਆ ਉਹ ਜਿੱਤਾਂਗੇ 2027 ਉਹ ਲੱਗੋ ਰੰਤਾਨ ਦੀ ਉਹ ਪਚੌਣ ਦੇ ਵਿੱਚ ਜਿੱਤ ਗਿਆ ਵੀ ਚੜੂ ਉਹ ਖਟਕੇ ਲਿਆਂਦਾ ਚਾੜੂ ਚੌਂਕ ਦੇ ਵਿੱਚ ਬੱਲੇ ਉਹ ਚਾਰੇ ਪਾਸੇ ਹੋ ਗਈ ਝਾੜੂ ਝਾੜੂ ਸਭ ਤੋਂ ਪਹਿਲਾਂ ਤਾਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਹਾਜ ਰੱਖੀ ਆ ਤਰਨਤਾਰਨ ਨੂੰ ਪਹੁੰਚੋਣ ਜਿਹੜਾ ਕਿ ਪੰਥਕ ਇਲਾਕਾ ਸੀਗਾ ਔਰ ਬੜੀਆਂ ਇਹ ਫਵਾਹਾਂ ਸੀ ਕਿ ਆਮ ਆਦੀ ਪਾਰਟੀ ਜਿਹੜੀ ਆ ਨਹੀਂ ਜਿੱਤ ਸਕਦੀ ਕਾਂਗਰਸ ਕਹਿੰਦੀ ਅਸੀਂ ਜਿੱਤ ਰਹੇ ਹਾਂ ਔਰ ਜਿਹੜੀ ਅਕਾਲੀ ਦਲ ਕਹਿੰਦਾ ਸੀ ਅਸੀਂ ਜਿੱਤ ਰਹੇ ਹਾਂ ਪਰ ਆਮ ਆਦੀ ਪਾਰਟੀ ਦਾ 10000 ਤੋਂ ਵੱਧ ਵੋਟਾਂ ਨਾਲ ਲੀਡ ਹੁਣ ਤੱਕ ਲੈ ਜਾਣਾ ਰਿਜ਼ਲਟ ਅਜੇ ਆਉਣਾ ਬਾਕੀ ਹੈ ਇਹ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ ਜੀ ਇਹ ਮੋਹਰ ਆ ਸਰਦਾਰ ਭਗਤ ਸਿੰਘ ਮਾਨਜੀਤ ਜੀ ਦੇ ਕੰਮਾਂ ਤੇ ਦਰਬਿੰਦ ਕੇਰਿਵਾਲ ਸਾਹਿਬ ਨੇ ਸੋਚਤੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਾਲ ਮਤਲਬ ਹੈ ਜੀ ਪੰਜਾਬ ਦੇ ਲੋਕ ਹੁਣ ਤੱਕ ਰਾਜਨੀਤੀ ਦੀ ਬਲੀ ਚੜਦੇ ਆਏ ਨੇ ਜੀ ਬਿਆਨੋ ਬਿਆਨਿਕ ਕਰਕੇ ਕਾਲੀਗਰ ਕਾਂਗਰਸ ਨੇ ਹੁਣ ਤੱਕ ਕੀ ਕੁਝ ਨਹੀਂ ਕੀਤਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ ਆਮ ਆਦਮੀ ਪਾਰਟੀ ਗੱਲ ਕਰਦੀ ਹੈ ਸਕੂਲਾਂ ਦੀ ਸਿੱਖਿਆ ਦੀ ਹੈਲਥ ਦੀ ਔਰ ਡਿਵੈਲਪਮੈਂਟ ਦੀ ਉਹ ਸਾਰੇ ਜਿਹੜੇ ਕੰਮ ਆ ਆਮ ਆਦਮੀ ਪਾਰਟੀ ਲੈ ਕੇ ਕਚਰੀ ਚ ਗਈ ਸੰਗਤ ਦੀ ਔਰ ਸੰਗਤ ਨੇ ਇਹ ਮੋਹਰ ਲਾ ਕੇ ਇਹ ਸਾਬਤ ਕਰਤਾ ਕਿ ਸਾਢੇ 3 ਪੌਣੇ 4 ਸਾਲ ਬਾਅਦ ਵੀ ਉਪਚੋਣ ਦੇ ਵਿੱਚ ਆਮ ਆਦੀ ਪਾਰਟੀ ਜਿਹੜੀ ਹੈ ਇਹਨੂੰ ਦੂਜੀਆਂ ਪਾਰਟੀਆਂ ਦੇ ਸੈਮੀਫਾਈਨਲ ਮੰਨ ਕੇ ਚੱਲਦੀਆਂ ਸੀ ਵੀ ਇਹ ਸੈਮੀਫਾਈਨਲ ਹੈ ਜਿਹੜੀ ਪਾਰਟੀ ਆ ਤਰਨ ਤਰਨ ਨੂੰ ਉਪਚੋਣ ਜਿੱਤ ਗਈ 27 ਦੇ ਵਿੱਚ ਉਹਦੀ ਸਰਕਾਰ ਬਣੂ ਆਮ ਆਦੀ ਪਾਰਟੀ ਜਿੱਤ ਰਹੀ ਹੈ ਜੀ ਅਨਾਨ ਹੋਣਾ ਹੀ ਬਾਕੀ ਆ ਤੇ ਇਹਦਾ ਮਤਲਬ ਫਿਰ 27 ਦੇ ਵਿੱਚ ਵੀ ਆਮ ਆਦੀ ਪਾਰਟੀ ਆ ਰਹੀ ਹੈ ਜੀ ਇਹ ਗੱਲ ਹੁਣ ਮੰਨ ਲੈਣੀ ਚਾਹੀਦੀ ਹੈ ਵਿਰੋਧੀਆਂ ਨੂੰ ਜੇ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੁਬਾਰਾ ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਉਗੀ ਰਾਜਾ ਵਡਿੰਗ ਦਾ ਬਿਆਨ ਜੋ ਸਾਹਮਣੇ ਆਇਆ ਸੀ ਕਿਤੇ ਨਾ ਕਿਤੇ ਦਾ ਉਹਨੂੰ ਲੈ ਕੇ ਬੈਠ ਗਏ ਰਾਜਾ ਵਡਿੰਗ ਦਾ ਬਿਆਨ ਕਾਂਗਰਸੀਆਂ ਜੜਾਂ 'ਚ ਬੈਠੂਗਾ ਇਹ ਨਹੀਂ ਵੀ ਨਿਬੜਜੂ ਗੱਲ ਇਹ ਜਿੱਥੇ ਵੀ ਕਾਂਗਰਸ ਦਾ ਕੋਈ ਵੀ ਲੀਡਰ ਆਊਗਾ ਉਹਨੂੰ ਪੁੱਛਾਂਗੇ ਵੀ ਭਾਈ ਰਾਜਾ ਬਣੀ ਗਏ ਕਹਿੰਦਾ ਤੁਸੀਂ ਕੀ ਕਹਿੰਦੇ ਹੋ ਜੇ ਉਹਦਾ ਸਮਰਥਨ ਕਰਦੇ ਆ ਤਾਂ ਬਹੁਤ ਮਾੜੀ ਗੱਲ ਉਹਨਾਂ ਵਾਸਤੇ ਜੇ ਨਹੀਂ ਸਮਰਥਨ ਕਰਦੇ ਤਾਂ ਫਿਰ ਉਹਨੂੰ ਪਾਰਟੀ 'ਚ ਘਟਾਉਣ ਦੀ ਇਹ ਗੱਲ ਹੁਣ ਜਿਹੜੀ ਹੈ ਨਾ ਜੀ ਇਹ ਹੁਣ ਉਹਨੇ ਇਹ ਪੰਗਾ ਲਿਆ ਜੀ ਅਸੀਂ ਸਮਾਜ ਨਾਲ ਐਸੀ ਸਮਾਜ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਅਜ ਕਿਸੇ ਐਸੀ ਨੂੰ ਖਾਸ ਕਰਕੇ ਉਸ ਵਿਅਕਤੀ ਨੂੰ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਰਿਹਾਵੇ ਸਰਦਾਰ ਬੂਟਾ ਸਿੰਘ ਜੀ ਨੂੰ ਉਹਨਾਂ ਬਾਰੇ ਇਹ ਵਿਚਾਰ ਰੱਖਣੇ ਕਾਂਗਰਸ ਪਾਰਟੀ ਦੇ ਕਿਸੇ ਪ੍ਰਧਾਨ ਵੱਲੋਂ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਧਰਤੀ ਹੈ ਜੀ ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ ਇੱਥੇ ਨਫ਼ਰਤ ਦਾ ਬੀਜ ਬੋਣ ਵਾਲੇ ਨੂੰ ਕੋਈ ਜਗ੍ਹਾ ਨਹੀਂ ਹੈ ਕੀ ਲੱਗਦਾ ਪ੍ਰਧਾਨ ਜੀ ਵੀ ਇਹਦੀ ਖਤਰੀ ਚ ਆਫਤੋਂ ਸਾਰਾ ਕੁਝ ਹੀ ਖਤਰੀ ਚ ਆ ਜੀ ਮੈਨੂੰ ਤਾਂ ਲੱਗਦਾ ਕਿਸੇ ਨੇ ਮੂੰਹ ਹੀ ਨਹੀਂ ਲਾਉਣਾ ਜੀ ਹੁਣ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹਾਂ ਖੁਸ਼ੀ ਨਾਲ ਅਸੀਂ ਮਰਫੀ ਆ ਜੀ ਆ ਦੇਖੋ ਆ ਮਰਫੀ ਪਹਿਲਾਂ ਹੀ ਆਰਡਰ ਕਰਤਾ ਸੀ ਆ ਦੇਖੋ ਮਰਫੀ ਦਾ ਡੱਬਾ ਆ ਗਿਆ ਜੀ ਤੇ ਢੋਲ ਵੀ ਆ ਗਿਆ ਜੀ ਤੇ ਬੁਰੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਔਰ ਪ੍ਰਮਾਤਮਾ ਕਿਰਪਾ ਕਰੇ 2027 ਦੇ ਵਿੱਚ ਵੀ ਐਂ ਢੋਲ ਵੱਜਣਗੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਲਗਾਤਾਰ ਪੰਜਾਬ ਦੀ ਸੇਵਾ ਕਰਨ ਲੱਗੇ ਹੋਏ ਨੇ श्री ਅਰਵਿੰਦ ਕੇਜਰੀਵਾਲ ਜੀ ਜੋ ਪੰਜਾਬ ਲਈ ਬੜੇ ਹੀ ਚਿੰਤਾਵਰ ਰਹਿੰਦੇ ਨੇ ਵੀ ਪੰਜਾਬ ਲਈ ਕੀ ਕੀਤਾ ਜਾਵੇ ਪੰਜਾਬ ਦੇ ਪੌਣੇ 4 ਸਾਲ ਦੇ ਕੀਤੇ ਹੋਏ ਕੰਮ ਅੱਜ ਜੋ ਜਮਨੀ ਚੌਣ ਹੋਈ ਆ ਉਹ ਅੱਗੇ ਆਏ ਨੇ ਬੜੀ ਬੜੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤ ਹੋਈ ਆ ਆਮ ਆਦਮੀ ਪਾਰਟੀ 2027 ਦੇ ਵੀ ਬੜੀ ਬੜੀ ਲੀਡ ਨਾਲ ਸਰਕਾਰ ਬਣਾਉਗੀ ਇਹ ਜਿੱਤ ਸਾਡੀ ਯਕੀਨੀ ਆ ਦੇਖੋ ਜੀ ਜਿਹੜੀ ਇਹ ਇਲੈਕਸ਼ਨ ਸੀਗੀ ਤਾਰਨ ਤਾਰਨ ਦੀ ਐ ਬਾਯਾ ਇਲੈਕਸ਼ਨ ਸੀਗੀ ਤੇ ਇਹ ਇਲੈਕਸ਼ਨ ਨੇ ਦੇਖੋ ਕਾਂਗਰਸੀ ਵੀ ਕਹਿੰਦੇ ਸੀ ਕਾਲੀ ਵੀ ਬੀਜੇਪੀ ਵਾਲੇ ਵੀ ਬੀਜੇਪੀ ਜਿਹੜਾ ਇਹ ਬਾਯ ਇਲੈਕਸ਼ਨ ਜਿੱਤੂਗਾ ਉਹ 2027 ਦੇ ਵਿੱਚ ਸਰਕਾਰ ਬਣਾਊਗਾ ਸੋ ਤਰ ਤਾਰਨ ਦੇ ਲੋਕਾਂ ਨੇ ਜਿਹੜਾ ਸਾਡਾ ਸਾਢੇ 3 ਸਾਲ ਦਾ ਕਾਰਜਕਾਰੀਆ ਸਰਦਾਰ ਭਗਤ ਸਿੰਘ ਮਾਨ ਦੀ ਉਹਦੇ ਤੇ ਮੋਰ ਲਾਉਂਦੇ ਹੋਏ ਦੇਖੋ ਤੁਸੀਂ 10000 ਤੋਂ ਉੱਪਰ ਲੀਡ ਟੱਪ ਗਈ ਹੈ 14-15000 ਦੀ ਲੀਡ ਹੋ ਜਾਣੀ ਆ। ਉਹ ਇਸ ਲਈ ਜਿਹੜਾ 2027 ਦੇ ਵਿੱਚ ਵੀ ਹੁਣ ਆਵਾਜ਼ਾਂ ਦੀ ਪਾਰਟੀ ਦੀ ਜਿਹੜੀ ਦਿੱਤਾ ਉਹ ਕਲੀਅਰ ਹੋਗੀ। ਸੋ ਅਸੀਂ ਜਿਹੜੇ ਤਾਰਨਤਾਰਨ ਦੇ ਲੋਕ ਨੇ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ।